ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ। ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ। ਮਨਮੁਖ ਕਾਇਰਿਕ ਰੂਪ ਹੈ, ਬਿਨ ਨਾਮੈ ਨਕ ਨਾਹੇ। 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 ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ।
ਜੇ ਸੱਚ ਨੂੰ ਮਿਲਣ ਵਾਸਤੇ, ਜਿਸ ਨਿਰੰਕਾਰ ਨੂੰ ਮਿਲਣ ਵਾਸਤੇ ਸਾਨੂੰ ਇਹ ਜਨਮ ਮਿਲਿਆ, ਉਸ ਨੂੰ ਦੇਖ ਲਿਆ ਕਿ ਨਹੀਂ ਦੇਖਿਆ? ਜਿਹਨੇ ਸਾਨੂੰ ਇਸ ਸੰਸਾਰ ਤੇ ਭੇਜਿਆ, ਉਸ ਨੂੰ ਅਸੀਂ ਜਾਣਿਆ ਕਿ ਨਹੀਂ ਜਾਣਿਆ? ਜੇ ਨਹੀਂ ਜਾਣਿਆ ਤੇ ਪਾਤਸ਼ਾਹ ਆਪਾਂ ਨੂੰ ਕੀ ਸਮਝਾਉਂਦੇ ਆ? ਕਾਲ ਪਾਈ ਦੁਰਲੱਭ ਦੇਹ, ਨਾਮ ਵਿਹੂਣੀ ਹੋਈ ਖੇਹ, ਪਸ਼ੂ ਪ੍ਰੇਤ ਮੁਗਧ ਤੇ ਬੁਰੀ, ਤਿਸੇ ਨਾ ਬੁਝੈ ਜਿਨੇ ਸਿਰਜਿਆ। ਜਿਹਨੇ ਇਹ ਸਿਰਜਣਾ ਕੀਤੀ ਹੈ ਉਹਨੂੰ ਨਹੀਂ ਜਾਣਿਆ, ਤੇ ਉਹਦਾ ਤਾਂ ਭੇਤ ਆਪਾਂ ਗੁਰਬਾਣੀ ਨਹੀਂ ਲੈਣਾ। ਆਪਾਂ ਪਾਠ ਕਰਕੇ ਦੂਜਿਆਂ ਨੂੰ ਥੋੜਾ ਸੁਣਾਉਣਾ, ਆਪਣੇ ਮਨ ਨੂੰ ਸੁਣਾਉਣਾ। ਪਾਠ ਕਰਕੇ ਆਪਾਂ ਕੀ ਆਪਣੇ ਭਰਮ ਦੂਰ ਕਰਨੇ, ਤੇ ਜੇ ਸਾਡੇ ਮਨ ਵਿੱਚ ਭਰਮ ਹੀ ਰਹੇ, ਜੇ ਅਸੀਂ ਆਪਣਾ ਉਹ ਸੱਚ ਦਾ ਭੇਤ ਹੀ ਨਹੀਂ ਲਿਆ, ਤੇ ਫਿਰ ਆਪਾਂ ਪਾਠ ਕਿਹੜਾ ਕੀਤਾ, ਕਿਹੜੀ ਗੁਰਬਾਣੀ ਪੜ੍ਹੀ, ਕਿਹੜਾ ਗਿਆਨ ਲਿਆ ਸੀ? ਆਪਾਂ ਨੂੰ ਗੁਰਬਾਣੀ ਨੇ ਸਮਝਾ ਦਿੱਤਾ। ਗਿਆਨ ਲੈਣ ਵਾਸਤੇ, ਸਾਡੇ ਮਨ ਨੂੰ ਸਮਝਾਉਣ ਵਾਸਤੇ ਅਸੀਂ ਗੁਰਬਾਣੀ ਨੂੰ ਪੜ੍ਹਨੀ, ਕਿਉਂਕਿ ਸਾਨੂੰ ਗਿਆਨ ਦਿੱਤਾ ਕਿ ਸਮਝ ਜੇ ਸਾਡਾ ਮਨ ਜਿਹੜਾ ਭੁੱਲ ਚੁੱਕਾ। ਕਿਸ ਤਰ੍ਹਾਂ ਅਸੀਂ ਅਭਿਆਸ ਕਰੀਏ ਸ਼ਬਦ ਗੁਰੂ ਦਾ ਕਿ ਸਾਡਾ ਮਨ ਜਿਹੜਾ ਭੁੱਲ ਚੁੱਕਾ ਹੈ ਸਮਝ।
ਉਹ ਅਸੀਂ ਗਿਆਨ ਲੈਣਾ ਗੁਰਬਾਣੀ ਗੁਰੂ ਤੋਂ। ਜਿਨ੍ਹਾਂ ਨੇ ਆਪਣੇ ਮਨ ਨੂੰ ਸਮਝਾਇਆ ਆ, ਉਹਨਾਂ ਸਾਨੂੰ ਸ਼ਬਦਾਂ ਵਿੱਚ ਲਿਖ ਕੇ ਦਿੱਤਾ ਵੀ ਆਹ ਵਿਧੀ ਅਪਣਾਈ, ਆਹ ਤਰੀਕਾ ਅਪਣਾਇਆ ਕਿ ਤੁਹਾਡਾ ਮਨ ਜਿਹੜਾ ਸਮਝ ਸਕਦਾ, ਇਹ ਤ੍ਰੈ ਗੁਣ ਗੁਣਾਂ ਦੇ ਜਿਹੜੇ ਬੰਧਨ ਆ, ਇਹ ਵਿਚਾਰਾਂ ਤੋਂ ਮੁਕਤ ਹੋ ਸਕਦਾ। ਕਿਵੇਂ ਅਭਿਆਸ ਕਰੀਏ, ਕਿਵੇਂ ਸਮਝਾਈਏ? ਉਹ ਗੁਰਬਾਣੀ ਨੇ ਆਪਾਂ ਨੂੰ ਸਮਝਾਉਂਦੇ ਆ। ਜੇ ਸਮਝਾਉਣਾ ਚਾਹੁੰਦੇ, ਕਹਿੰਦੇ ਭੂਲਾ ਮਨ ਸਮਝਿਆ ਗੁਰ ਸ਼ਬਦੀ, ਗੁਰ ਸ਼ਬਦੀ ਮੁਕਤ ਕਰਾਵਣ। ਜੋ ਨਾ ਆਪਾਂ ਇੱਥੇ ਕਰੀ ਜਾਈਏ ਕਿ ਕਿਸੇ ਦਾ ਦੁਬਿਧਾ ਨਾ ਕਰਿਓ, ਈਰਖਾ ਨਾ ਕਰਿਓ, ਤੇ ਬਾਹਰ ਜਾ ਕੇ ਆਪ ਹੀ ਕਰੀ ਜਾਈਏ। ਇੱਥੇ ਆਪਾਂ ਕਹੀ ਜਾਈਏ ਕਿਸੇ ਦੀ ਨਿੰਦਿਆ ਨਾ ਕਰੋ, ਤੇ ਬਾਹਰ ਜਾ ਕੇ ਅਸੀਂ ਉਹ ਸ਼ੁਰੂ ਕਰ ਦਈਏ, ਤੇ ਅਸੀਂ ਕਿਵੇਂ ਮੁਕਤ ਹੋ ਸਕਦੇ? ਇਸੇ ਕਰਕੇ ਮਹਾਰਾਜ ਸਾਨੂੰ ਕਹਿੰਦੇ ਸਾਵਧਾਨ ਰਹੋ, ਗਿਆਨ ਲਓ ਸਤਿਗੁਰ ਦੀ ਬਾਣੀ ਤੋਂ। ਇਹ ਦੇਖੋ ਤੁਹਾਨੂੰ ਗਿਆਨ ਆ ਗਿਆ ਕਿ ਨਹੀਂ, ਤੁਸੀਂ ਲਿਆ ਕਿ ਨਹੀਂ ਲਿਆ ਗਿਆ। ਸਭ ਤੋਂ ਪਹਿਲਾਂ ਆਪਣੇ ਹਿਰਦੇ ਵਿੱਚ ਵਸਾਉਣਾ, ਕਿਉਂਕਿ ਦੂਸਰੇ ਨੂੰ ਨਹੀਂ ਸਮਝਾਉਣਾ, ਆਪਣੇ ਮਨ ਨੂੰ ਸਮਝਾਉਣਾ। ਮਨ ਸਮਝਾਵਣ ਕਾਰਨ ਕੱਛੇ ਕੁਪੜੀ ਹੈ ਗਿਆ। ਮਨ ਨੂੰ ਸਮਝਾਉਣ ਵਾਸਤੇ, ਦੂਸਰਿਆਂ ਨੂੰ ਸੁਣਾਉਣ ਵਾਸਤੇ ਨਹੀਂ, ਕਿਉਂਕਿ ਗੁਰਬਾਣੀ ਸਾਡੀ ਆਪਣੀ ਗੱਲ ਕਰ ਰਹੀ। ਤੇ ਮਹਾਰਾਜ ਕਹਿੰਦੇ ਤੁਸੀਂ ਜਦੋਂ ਪੜ੍ਹਨਾ, ਜੋ ਸਤਿਗੁਰ ਦੀ ਬਾਣੀ ਸਾਨੂੰ ਸਮਝਾਉਂਦੇ ਉਹਨੂੰ ਸਮਝੋ, ਤੇ ਸੁੱਤੇ ਹੋਏ ਤੁਸੀਂ ਸਮਝ ਨਹੀਂ ਸਕਦੇ। ਇਸ ਕਰਕੇ ਕਹਿੰਦੇ ਪਹਿਲਾਂ ਜਾਗੋ। ਸਤਿਗੁਰ ਦੀ ਬਾਣੀ ਵਿੱਚ ਆਪਾਂ ਨੂੰ ਸਮਝਾਉਂਦੇ, ਕਹਿੰਦੇ ਜਾਗ ਸਲੋਨੜੀਐ ਬੋਲੇ ਗੁਰਬਾਣੀ ਰਾਮ, ਜਿਨ ਸੁਣ ਮੰਨਿਆੜੀ ਅਕਥ ਕਹਾਣੀ ਰਾਮ। ਉਹ ਜੇ ਪਿਆਰ ਦਾ ਮਾਰਗ, ਉਹ ਜੇ ਸੰਤ ਮਾਰਗ, ਉਹਨੂੰ ਸੁਣੋ, ਸੁਣ ਕੇ ਉਹਦੇ ਤੇ ਚੱਲੋ।
ਇਹਨਾਂ ਦਾ ਨਾਮ ਹੈ ਭਾਈ ਸਾਹਿਬ ਭਾਈ ਸੇਵਾ ਸਿੰਘ ਜੀ ਤਰਮਾਲਾ ਜੀ ਵੱਲੋਂ ਵਰਸਾਏ ਹੋਏ ਗੁਰਮੁਖ ਪਿਆਰੇ ਭਾਈ ਸਾਹਿਬ ਭਾਈ ਦਲਵੀਰ ਸਿੰਘ ਜੀ, ਮੁਖੀ ਬ੍ਰਹਮ ਗਿਆਨ ਯੂਨੀਵਰਸਿਟੀ ਮੋਗਾ।